ਵਿਕਾਸ ਦੇ ਮਾਮਲੇ ਦੀ ਜੇ ਗੱਲ ਕੀਤੀ ਜਾਵੇ, ਸਰਪੰਚ ਸਾਹਿਬਾਨ ਦੇ ਨਾਲ ਵੀ ਗੱਲਾਂ ਬਾਤਾਂ ਕਰਾਂਗੇ। ਸਰਪੰਚ ਸਾਹਿਬ, ਇਹ ਜਿਹੜਾ ਵਰਮ ਬਣਦਾ ਜਾ ਰਿਹਾ ਸੜਕ ਦੇ ਨਾਲ ਨਾਲ, ਇੱਦਾਂ ਲੱਗਦਾ ਕਿ ਰਸਤਾ ਹੋਰ ਖੁੱਲ੍ਹਾ ਅਤੇ ਵੱਡਾ ਹੋ ਜਾਏਗਾ।
ਹਾਂਜੀ। ਹਾਂਜੀ, ਇਹ ਦੇਖੋ, ਆਪਣੇ ਜਦੋਂ ਕਾਹਮੇ ਪੁਲੋਂ ਨਹਿਰ ਤੋਂ ਆਉਂਦੇ ਹਾਂ ਆਪਾਂ, ਇਹ ਉਸ ਸੜਕ 'ਤੇ ਆਪਾਂ ਬਰਮ ਸਾਈਡਾਂ ਤੋਂ ਬਣਾ ਰਹੇ ਹਾਂ ਅਤੇ ਇਹਦੇ ਨਾਲ ਬਰਮ ਬਣਾਉਣ ਦੇ ਨਾਲ ਜਿਹੜੀ ਇਹ ਤਾਂ ਸਾਈਡਾਂ ਤੋਂ ਜਗ੍ਹਾ ਖੁੱਲ੍ਹ ਜਾਊਗੀ।
ਜੀ। ਜੀ। ਜੀ।
ਇਹ ਬੜਾ ਸਾਫ਼ ਸੁਥਰਾ ਜਦੋਂ ਹੋ ਜਾਣਾ, ਪੱਧਰਾ ਹੋ ਜਾਣਾ, ਇਹ ਖੁੱਲ੍ਹਾ ਲੱਗੂਗਾ।
ਜੀ।
ਕੋਈ ਨਾ ਕੋਈ ਕਿਤੇ ਨਾ ਕਿਤੇ ਸਾਈਡਾਂ ਤੋਂ ਖਰਾਬ ਸੀਗਾ ਹੋਇਆ, ਕਿਤੇ ਪਾਣੀ ਖੜ੍ਹ ਜਾਂਦਾ ਸੀਗਾ, ਉਹ ਵਧੀਆ ਵੀ ਨਹੀਂ ਸੀ ਲੱਗਦਾ, ਸੜਕ ਵੀ ਛੋਟੀ ਲੱਗਦੀ ਸੀਗੀ ਅਤੇ ਹੁਣ ਜਾਣੀ ਕਿ ਖੁੱਲ੍ਹਾ ਹੋ ਗਿਆ ਆ, ਬਰਮ ਬਣਦੇ ਜਾ ਰਹੇ, ਫਿਰ ਸਫਾਈ ਹੋਣੀ, ਆਪੇ ਪੱਧਰਾ ਹੋ ਜਾਣਾ।
ਜੀ। ਜੀ।
ਹਾਂਜੀ।
ਸਰਪੰਚ ਸਾਹਿਬ, ਇਹਨਾਂ ਦੇ ਬਣਨ ਦੇ ਨਾਲ ਕਿਤੇ ਨਾ ਕਿਤੇ ਪਿੰਡ ਸੁੰਦਰ ਵੀ ਨਜ਼ਰ ਦੇਖਣ ਦੇ ਵਿੱਚ ਆਉਣਗੇ, ਕਿਉਂਕਿ ਜਿੱਥੇ ਸਫਾਈ ਜ਼ਿਆਦਾ ਹੋਵੇਗੀ ਉੱਥੇ ਪਿੰਡ ਦੀ ਨੁਹਾਰ ਜਿਹੜੀ ਹੈਗੀ ਆ ਉਹ ਬਦਲ ਜਾਂਦੀ ਆ।
ਹਾਂਜੀ। ਹਾਂਜੀ।
ਜਿਹੜੇ ਦੇਸ਼ ਸੇਵਕ ਦੇ ਨਾਲ ਜੁੜੇ ਹੋਏ ਸਰੋਤੇ ਹੈਗੇ ਆ, ਜੇ ਸਰੋਤਿਆਂ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਪਿੰਡਾਂ ਦੇ ਵਿਕਾਸ ਨੂੰ ਲੈ ਕੇ?
ਹਾਂਜੀ। ਹਾਂਜੀ।
ਜੀ।
ਆਪਾਂ ਜਿਹੜੇ ਸਾਡੇ ਨਾਲ ਸਰੋਤੇ ਜੁੜੇ ਹੋਏ ਨੇ, ਆਪਾਂ ਉਹਨਾਂ ਨੂੰ ਕਹਿੰਦੇ ਵੀ ਵੱਧ ਤੋਂ ਵੱਧ ਆਪਾਂ ਪੰਚਾਂ ਸਰਪੰਚਾਂ ਨੂੰ ਰੱਖ ਲਓ ਅਤੇ ਵੱਧ ਤੋਂ ਵੱਧ ਵਿਕਾਸ ਹੋਣਾ ਚਾਹੀਦਾ, ਵਿਕਾਸ ਕਰਨਾ ਵੀ ਚਾਹੀਦਾ ਅਤੇ ਔਰ ਸਫਾਈ ਵੱਲ ਧਿਆਨ ਦੇਣਾ ਚਾਹੀਦਾ।
ਜੀ। ਜੀ।
ਸੁੰਦਰ ਦਿੱਖ ਵਾਲੇ ਆਪਣੇ ਪਿੰਡ ਬਣਾਉਣੇ ਚਾਹੀਦੇ।
ਜੀ।
ਜਿੱਦਾਂ ਆਪਾਂ ਬਾਹਰ ਜਾਂਦੇ, ਕੰਟਰੀਆਂ ਦੇ ਵਿੱਚ ਜਾਂਦੇ, ਆਪਾਂ ਆ ਕੇ ਕਹਿੰਦੇ ਹਾਂ ਉੱਧਰ ਇੰਨੀ ਸਫਾਈ ਆ, ਉੱਧਰ ਗੰਦ ਨਹੀਂ, ਮਿੱਟੀ ਨਹੀਂ ਹੈਗੀ, ਪਰ ਸਫਾਈ ਕੀਤਿਆਂ 'ਤੇ ਹੋਣੀ, ਆਪਣੇ ਆਪ ਨਹੀਂ ਹੋਣੀ ਹੈਗੀ।
ਜੀ। ਕਿੰਨਾ ਕੁ ਸਹਿਯੋਗ ਜਿਹੜਾ ਹੈਗਾ ਆ ਗ੍ਰਾਮ ਪੰਚਾਇਤ ਨੂੰ ਪਿੰਡ ਵਾਲਿਆਂ ਦਾ ਹੋਣਾ ਚਾਹੀਦਾ, ਕਿੰਨਾ ਕੁ ਸਹਿਯੋਗ ਮੁਹੱਲੇ ਵਾਸੀਆਂ ਦਾ ਹੋਣਾ ਚਾਹੀਦਾ?
ਹਾਂਜੀ।
ਸਰਪੰਚ ਜਿਹੜਾ ਵਿਕਾਸ ਤਾਂ ਕਰਨਾ ਚਾਹੁੰਦਾ, ਵਿਕਾਸ ਕਰਨ ਤਾਂ ਇੱਛਾ ਹੁੰਦੀ ਬਹੁਤ ਸਾਰੇ ਸਰਪੰਚਾਂ ਦੀ, ਪਰ ਜਿਹੜਾ ਨਗਰ ਹੈਗਾ ਵਾ, ਨਗਰ ਦਾ ਕਿੰਨਾ ਕੁ ਸਹਿਯੋਗ ਵਿਕਾਸ ਦੇ ਮਾਮਲੇ ਵਿੱਚ ਚਾਹੀਦਾ?
ਹਾਂਜੀ। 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 ਦੇਖੋ, ਪਹਿਲਾਂ ਤਾਂ ਸਾਡੀ ਜਿਹੜੀ ਟੀਮ ਹੈਗੀ, ਸਾਡੇ ਮੈਂਬਰ ਪੰਚਾਇਤ ਹੈਗੇ, ਗ੍ਰਾਮ ਪੰਚਾਇਤ ਦਾ ਸਾਨੂੰ ਪੂਰਾ ਸਹਿਯੋਗ ਆ।
ਜੀ। ਜੀ।
ਅਸੀਂ ਕੰਮ ਕੋਈ ਵੀ ਕਰਨਾ ਹੈਗਾ, ਨਵਾਂ ਸ਼ੁਰੂ ਕਰਨਾ, ਪਹਿਲਾਂ ਆਪਾਂ ਮੀਟਿੰਗ ਰੱਖੀ ਦੀ ਆ ਅਤੇ ਸਾਰਿਆਂ ਦੀ ਸਹਿਮਤੀ ਦੇ ਨਾਲ ਆਪਾਂ ਉਹਨਾਂ ਨੂੰ ਕੋਈ ਨਹੀਂ ਪ੍ਰੋਬਲਮ ਹੁੰਦੀ, ਕਹਿੰਦੇ ਜੇ ਕਰੋ ਤੁਹਾਡੇ ਨਾਲ ਆ ਅਸੀਂ, ਜੋ ਵੀ ਤੁਸੀਂ ਕਰਨਾ ਚਾਹੁੰਦੇ ਆ।
ਜੀ। ਜੀ। ਜੀ।
ਅਸੀਂ ਉਹਨਾਂ ਨੂੰ ਕਹੀਦਾ, ਆਪਣੇ ਵਾਰਡ ਦੇ ਜਿਹੜੇ ਪੰਚਾਇਤ ਮੈਂਬਰ ਹੈਗੇ ਉਹਨਾਂ ਨੂੰ ਦੱਸੋ, ਅਸੀਂ ਪੁੱਛੀਦਾ ਕਿ ਸਾਨੂੰ ਦੱਸੋ ਤੁਹਾਡੇ ਵਾਰਡ ਵਿੱਚ ਕਿਹੜਾ ਕੰਮ ਹੋਣ ਵਾਲਾ ਆ, ਆਪਾਂ ਪਹਿਲਾਂ ਉੱਧਰ ਧਿਆਨ ਦਈਏ ਅਤੇ ਆਪਾਂ ਉਹਨਾਂ ਦੀ ਸਹਿਮਤੀ ਦੇ ਨਾਲ ਕਰਦੇ।
ਜੀ। ਜੀ।
ਜੇ ਆਪਾਂ ਨਗਰ ਵਾਸੀਆਂ ਦੀ ਗੱਲ ਕਰੀਏ, NRI ਵੀਰ ਭੈਣ ਭਰਾਵਾਂ ਦੀ ਗੱਲ ਕਰੀਏ, ਉਹਨਾਂ ਦਾ ਸਾਨੂੰ ਬਹੁਤ ਪੂਰਾ ਪੂਰਾ ਸਹਿਯੋਗ ਆ।
ਜੀ।
ਜਿੱਦਾਂ ਹੁਣ ਆਹ ਮੁਹੱਲਾ ਵਾਸੀ ਇਹਨਾਂ ਦੇ।
ਰਜਨੀ ਬਾਲਾ।
ਅੱਜ ਤੁਹਾਡੇ ਘਰ ਦੇ ਸਾਹਮਣੇ ਇਹ ਜਿਹੜਾ ਬਰਮ ਹੈ ਕਾਫੀ ਲੰਬਾ ਜਿਹੜਾ ਬਣਦਾ ਜਾ ਰਿਹਾ ਹੈਗਾ, ਜੇ ਦੇਖੇ ਗੱਲ ਕਾਫੀ ਦੂਰ ਤੋਂ ਬਣਦਾ ਨਜ਼ਰ ਆ ਗਿਆ, ਕਿੰਨਾ ਕੁ ਵਧੀਆ ਲੱਗਦਾ?
ਬਹੁਤ ਵਧੀਆ ਲੱਗਦਾ ਸਰ।
ਸਰਪੰਚ ਦੇ ਕੀਤੇ ਹੋਏ ਕੰਮ ਕਿਸ ਤਰ੍ਹਾਂ ਦੇ ਲੱਗਦੇ ਆ, ਜੇ ਖੁੱਲ੍ਹੀ ਜਿਹੀ ਗੱਲ ਕੀਤੀ ਜਾਵੇ?
ਹਾਂਜੀ ਸਰ, ਬਹੁਤ ਵਧੀਆ ਲੱਗਦਾ, ਬਹੁਤ ਸੁਧਾਰ ਕੀਤਾ ਉਹਨੇ ਪਿੰਡ ਦਾ।
ਜੀ।
ਹਾਂਜੀ।
ਕਿਉਂਕਿ ਇਹਦੇ ਨਾਲ ਜਿਹੜਾ ਹੈਗਾ ਆ ਘਰ ਦੀ ਜਿਹੜੀ ਸੁੰਦਰਤਾ ਹੈਗੀ ਆ ਉਹ ਹੋਰ ਵਧੇਗੀ,
ਹਾਂਜੀ ਹਾਂਜੀ, ਬਹੁਤ ਵਧੀਆ ਵਧੂਗੀ। ਇੱਥੇ ਪਾਣੀ ਬਹੁਤ ਖੜਦਾ ਸੀਗਾ, ਹੁਣ ਸਾਨੂੰ ਬਹੁਤ ਵਧੀਆ ਲੱਗ ਰਿਹਾ ਆ।
ਕਿਉਂਕਿ ਰਸਤਾ ਵੀ ਥੋੜ੍ਹਾ ਵੱਡਾ ਹੋ ਜਾਣਾ ਹੈਗਾ ਆ ਦੇਖਿਆ ਜਾਵੇ।
ਹਾਂਜੀ ਹਾਂਜੀ। ਹਾਂਜੀ।
ਜੀ, ਖੁਸ਼ੀ ਮਹਿਸੂਸ ਹੁੰਦੀ ਹੈ ਕਿਉਂਕਿ ਜਦੋਂ ਪਿੰਡ ਦੇ ਆਪਾਂ ਵਿਕਾਸ ਵੇਖਦੇ ਹਾਂ, ਪਿੰਡ ਦੀ ਤਰੱਕੀ ਵੇਖਦੇ ਹੈਗੇ ਹਾਂ, ਤੇ ਹਰ ਬੰਦੇ ਨੂੰ ਆਪਣਾ ਪਿੰਡ ਤਾਂ ਬਹੁਤ ਸੁੰਦਰ ਲੱਗਦਾ।
ਹਾਂਜੀ, ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਹਾਂਜੀ ਹਾਂਜੀ।
ਜਦੋਂ ਤੁਸੀਂ ਦੇਸ਼ ਸੇਵਕ ਦੇ ਉੱਪਰ ਚੱਲ ਰਹੀਆਂ ਵੀਡੀਓ ਨੂੰ ਵੇਖਦੇ ਹੋ, ਵਿਕਾਸ ਨੂੰ ਵੇਖਦੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ, ਰਿਸ਼ਤੇਦਾਰ ਕੀ ਬੋਲਦੇ ਆ ਖਾਸ ਕਰਕੇ?
ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ, ਰਿਸ਼ਤੇਦਾਰ ਬਹੁਤ ਕਹਿੰਦੇ ਵੀ ਤੁਹਾਡੇ ਪਿੰਡ ਦਾ ਬਹੁਤ ਵਧੀਆ ਸੁਧਾਰ ਹੋਇਆ ਹੈ ਇਸ ਵਾਰ, ਬਹੁਤ ਵਧੀਆ ਲੱਗਦਾ ਸਾਡੇ ਪਿੰਡ ਆ ਕੇ।
ਜੀ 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 ਜੀ। ਕੀ ਕਹਿਣਾ ਚਾਹੁੰਦੇ ਆ ਇਹ ਸਾਡੇ ਦੇਸ਼ ਸੇਵਕ ਦੇ ਨਾਲ ਜੁੜੇ ਹੋਏ ਸਰੋਤਿਆਂ ਨੂੰ ਕਿ ਗ੍ਰਾਮ ਪੰਚਾਇਤ ਦਾ ਜਿਹੜਾ ਸਹਿਯੋਗ ਹੈ ਉਹ ਮੁਹੱਲੇ ਵਾਸੀਆਂ ਦਾ ਬਹੁਤ ਜ਼ਰੂਰੀ ਚਾਹੀਦਾ, ਤਾਂ ਹੀ ਸਰਪੰਚ ਜਿਹੜਾ ਹੈਗਾ ਉਹ ਪਿੰਡ ਦਾ ਵਿਕਾਸ ਕਰ ਪਾਏਗਾ।
ਹਾਂਜੀ, ਅਸੀਂ ਧੰਨਵਾਦ ਕਰਦੇ ਹਾਂ ਸਰਪੰਚ ਸਾਹਿਬ ਦਾ ਕਿ ਉਹਨੇ ਬਹੁਤ ਵਧੀਆ ਪਿੰਡ ਦਾ ਸੁਧਾਰ ਕੀਤਾ ਹੈ।
ਜੀ ਜੀ, ਸ਼ੁਕਰੀਆ, ਬਹੁਤ ਵਧੀਆ। ਦੇਖੀਏ ਕਿ ਮੁਹੱਲਾ ਵਾਸੀਆਂ ਨੇ ਆਪਣੇ ਵਿਚਾਰ ਬਹੁਤ ਹੀ ਬਾਖੂਬੀ ਤਰੀਕੇ ਦੇ ਨਾਲ ਦੱਸੇ ਨੇ ਕਿ ਜਿਹੜਾ ਵਿਕਾਸ ਹੈਗਾ ਆ ਆਪਣੇ ਨਗਰ ਦਾ, ਆਪਣੇ ਪਿੰਡ ਦਾ, ਸਾਰਿਆਂ ਨੂੰ ਬਹੁਤ ਵਧੀਆ ਲੱਗਦਾ, ਕਿਉਂਕਿ ਵਿਕਾਸ ਦੇ ਸਦਕਾ ਹੀ ਵੱਡੀ ਜਿਹੜੀ ਤਰੱਕੀ ਹੈਗੀ ਆ ਉਹ ਹੁੰਦੀ ਆ। ਅਸੀਂ ਮੁਹੱਲੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਸਹਿਯੋਗ ਹੈਗਾ ਵਾ, ਸਹਿਯੋਗ ਜਿਹੜਾ ਹੈਗਾ ਆ ਉਹ ਸਾਰਿਆਂ ਦਾ ਬਹੁਤ ਵਧੀਆ ਤਰੀਕੇ ਦੇ ਨਾਲ, ਬਾਖੂਬੀ ਤਰੀਕੇ ਨਾਲ ਜਿਹੜਾ ਸਹਿਯੋਗ ਦਾ ਪ੍ਰੂਫ ਹੈਗਾ ਆਪਾਂ ਦੇਖ।
ਮੇਰਾ ਨਾਮ ਸਰਦੂਲ ਸਿੰਘ ਜੀ।
ਇਹ ਕਿਸ ਤਰ੍ਹਾਂ ਲੱਗਦਾ ਪਿੰਡ ਦਾ ਵਿਕਾਸ,
ਬਹੁਤ ਵਧੀਆ ਲੱਗਦਾ ਜੀ। ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਦੇਸ਼ ਸੇਵਕ ਦਾ ਚੈਨਲ, ਬਹੁਤ ਬਹੁਤ ਧੰਨਵਾਦ ਚੈਨਲ ਦਾ ਜੀ।
ਕੀ ਕਹਿਣਾ ਚਾਹੁੰਦੇ ਹੋ ਪਿੰਡ ਦੇ ਵਿਕਾਸ ਬਾਰੇ?
ਪਿੰਡ ਦੇ ਵਿਕਾਸ ਬਾਰੇ ਮੈਂ ਬਹੁਤ ਵਧੀਆ ਕਹਿਣਾ ਚਾਹੁੰਦਾ ਵੀ ਆਪਣੇ ਇੰਟਰਲੋਕ ਲਾਏ ਸੜਕ 'ਤੇ ਦੁਆਲੇ ਅਤੇ ਸਾਂਝੀ ਜਗ੍ਹਾ 'ਤੇ ਪਾਰਕਾਂ ਬਣਾ ਦਿੱਤੀਆਂ, ਸਾਂਝੇ ਥਾਂ 'ਤੇ ਕਬਜ਼ੇ ਕੀਤੇ ਸੋ ਵੀ ਛੁਡਾਏ ਸਰਪੰਚ ਸਾਹਿਬ ਨੇ ਅਤੇ ਬਹੁਤ ਵਧੀਆ ਮੱਲਾਂ ਮਾਰੀਆਂ ਜੀ ਨਵੀਂ ਪੰਚਾਇਤ ਨੇ ਜੀ। ਦੁਬਾਰਾ ਇਹਨਾਂ ਨੂੰ ਮੌਕਾ ਦੇਣਾ ਚਾਹੀਦਾ ਇਸ ਸਰਪੰਚ ਸਾਹਿਬ ਨੂੰ।
ਹੋਰ ਕਿਹੜੇ ਕੰਮ ਉਹਨਾਂ ਦੇ ਪਸੰਦ ਆਏ ਆ ਜ਼ਿਆਦਾ ਕਰਕੇ?
ਜ਼ਿਆਦਾ ਕਰਕੇ ਜਿੱਦਾਂ ਨਿਆਣੇ ਬੱਚਿਆਂ ਲਈ ਪਾਰਕਾਂ ਬਣਾਤੀਆਂ ਜੀ, ਆਹ ਜਿਹੜੇ ਸੜਕਾਂ ਦੇ ਨਾਲ ਇੰਟਰਲੋਕ ਲਾਏ ਆ, ਇਹ ਵੀ ਬਹੁਤ ਪਸੰਦ ਆਏ ਸਾਨੂੰ।
ਇਹਦਾ ਕੀ ਫਾਇਦਾ ਹੋਇਆ ਇੰਟਰਲੋਕਾਂ ਦਾ?
ਇਹਦਾ ਫਾਇਦਾ ਹੋਇਆ ਘਾਹ ਜੰਮਦਾ ਸੀ, ਘਾਹ ਨਾ ਜੰਮੂਗਾ ਹੁਣ ਜੀ। ਹਾਂਜੀ, ਪਹਿਲਾਂ ਸੜਕ ਗੰਦਗੀ ਢੇਰ ਲੱਗੇ ਹੁੰਦੇ ਸੀ, ਉਹ ਸਾਫ਼ ਸੁਥਰੀ ਹੋ ਗਈ, ਜਿਹਨਾਂ ਨਾਲ ਖੁੱਲ੍ਹ ਗਈ ਸੜਕ ਜੀ।
ਜੀ ਜੀ
ਮੁਹੱਲੇ ਵਾਲਿਆਂ ਦਾ ਬੜਾ ਧੰਨਵਾਦ, ਉਹਨੇ ਬਹੁਤ ਵਧੀਆ ਸਹਿਯੋਗ ਦਿੱਤਾ, ਚਾਹ ਪਾਣੀ ਵੀ ਦਿੱਤਾ ਮਿਸਤਰੀਆਂ ਨੂੰ ਜੀ।
ਜੀ
ਮਿਸਤਰੀ ਸ਼ੀਰਾ ਵਧੀਆ ਕੰਮ ਕਰਦਾ ਜੀ, ਫਟਾਫਟ ਕੰਮ ਕੀਤੇ ਉਹਨੇ ਜੀ।
ਜੀ ਜੀ
ਅਤੇ ਨਾਲੀਆਂ ਦੇ ਵਿੱਚ ਪੈਪ ਵੀ ਪਾਏ ਆ, ਸਾਡੇ ਨਾਲੀ ਵੀ ਖੁੱਲ੍ਹ ਗਈ, ਰਿਕਸ਼ਾ ਨਹੀਂ ਜਾਂਦਾ ਸੀ, ਰਿਕਸ਼ਾ ਵੀ ਜਾਣ ਲੱਗ ਪਿਆ ਉੱਥੇ ਹੁਣ ਜੀ।
ਜੀ
ਫਾਇਦਾ ਇਹ ਹੋਊਗਾ ਜੇ ਘਾਹ ਨਾ ਜੰਮੂਗਾ ਜੀ।
ਜੀ
ਹਾਂਜੀ, ਸੜਕ ਖੁੱਲ੍ਹ ਗਈ ਆ ਜੀ।
ਜੀ
ਜਦੋਂ ਓਵਰਟੇਕ ਕਰਨੀ ਗੱਡੀ ਸਾਈਡ ਨੂੰ ਲੱਗ ਜਾਇਆ ਕਰੂਗੀ ਜੀ।
ਜੀ
ਹਾਂਜੀ, ਅੱਗੇ ਲੱਗਦੀ ਨਹੀਂ ਸੀਗੇ, ਉੱਤੇ ਢੇਰ ਦੇ ਉੱਚੇ ਨੀਵੇਂ ਢਲਾਨਾਂ ਸੀਗੀਆਂ ਜੀ, ਪੱਧਰਾ ਹੋ ਗਿਆ ਜੀ।
ਜੀ, ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਚੋਪੜਾ, ਪਿੰਡ ਜੱਬੋਵਾਲ ਦਾ ਰਹਿਣ ਵਾਲਾ ਵਾਂ। ਸਾਡੇ ਇਸ ਮੇਨ ਰੋਡ ਦੀ ਇਸ ਵੇਲੇ ਕੰਮ ਚੱਲ ਰਿਹਾ ਵਾ। ਇਸ ਇੰਟਰਲੋਕ ਲਗਾ ਕੇ ਇਸ ਨੂੰ ਚੌੜਾ ਕੀਤਾ ਗਿਆ ਅਤੇ ਸਾਫ਼ ਸੁਥਰਾ ਕੀਤਾ ਗਿਆ। ਇਸ ਰੋਡ 'ਤੇ ਬਹੁਤ ਹੀ ਆਵਾਜਾਈ ਰਹਿੰਦੀ ਸੀਗੀ, ਇਸ ਕਰਕੇ ਜਦੋਂ ਦੇ ਇੰਟਰਲੋਕ ਲੱਗੇ ਬਹੁਤ ਹੀ ਸਾਫ਼ ਸੁਥਰਾ ਅਤੇ ਖੁੱਲ੍ਹਾ ਚੌੜਾ ਸੜਕ ਬਣ ਚੁੱਕੀ ਆ। ਬਾਕੀ ਸਾਡੇ ਪੰਚਾਇਤ ਦੇ ਵੱਲੋਂ ਬਹੁਤ ਹੀ ਸੁਚੱਜੇ ਕਾਰਜ ਕੀਤੇ ਗਏ ਆ। ਇਹਨਾਂ ਵਿੱਚ ਇਹ ਕਿ ਇਹਨਾਂ ਨੂੰ ਖੇਡਾਂ ਵਿੱਚ ਬਹੁਤ ਦਿਲਚਸਪੀ ਆ, ਮੁੰਡਿਆਂ ਨੂੰ ਇਹਨਾਂ ਲਈ ਮੋਟੀਵੇਟ ਕੀਤਾ ਜਾਂਦਾ। ਸ਼ਾਮ ਦੇ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਪਿੰਡਾਂ ਦੇ ਵਿੱਚ ਕਿੱਦਾਂ ਅੱਗੇ ਮੁੰਡੇ ਵਿਹਲੇ ਘੁੰਮਦੇ ਹੁੰਦੇ ਸੀਗੇ, ਹੁਣ ਤੁਸੀਂ ਗਰਾਊਂਡਾਂ ਵਿੱਚ ਰੌਣਕ ਦੇਖ ਸਕਦੇ ਹੋ, ਬੱਚੇ ਪਾਰਕਾਂ ਦਾ ਆਨੰਦ ਲੈ ਰਹੇ ਨੇ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਸਾਫ਼ ਸਫਾਈ ਲਈ ਜਿਹੜੇ ਆਪਣੇ ਸੇਵਾਦਾਰ ਰੱਖੇ ਗਏ ਨੇ, ਲਗਾਤਾਰ ਸਾਫ਼ ਸਫਾਈ ਕਰਦੇ ਨੇ। ਪਲਾਸਟਿਕ ਵੇਸਟੇਜ ਅਸੀਂ ਮੈਨੇਜਮੈਂਟ ਬਹੁਤ ਵਧੀਆ ਕਰ ਰਹੇ ਨੇ। ਹੁਣ ਪਿੰਡ ਵਿੱਚ ਆਮ ਕੂੜਾ ਨਹੀਂ ਜਾਂਦਾ, ਇੱਕ ਜਗ੍ਹਾ ਮੈਨੇਜਮੈਂਟ 'ਤੇ ਜਾ ਕੇ ਹੀ ਸਾਫ਼ ਕੀਤਾ ਜਾਂਦਾ ਆ।
ਚੋਪੜਾ ਸਾਹਿਬ, ਇਸ ਰੋਡ ਦੇ ਉੱਪਰ ਮੇਨ ਆਵਾਜਾਈ ਜ਼ਿਆਦਾ ਵਧਣ ਦਾ ਕਾਰਨ ਕੀ ਆ?
ਇਸ ਦਾ ਇਹ ਕਾਰਨ ਹੈ ਕਿ ਸਾਡਾ ਇਹ ਬੰਗਾ ਤੋਂ ਗੜ੍ਹਸ਼ੰਕਰ ਨੂੰ ਲਿੰਕ ਵੀ ਕਰਦਾ, ਵਿਚਾਲੋ ਜਿਹੜੇ ਪਿੰਡ ਬੈਂਸਾ, ਕਾਹਮਾ ਪਿੰਡ ਆਉਂਦੇ ਨੇ, ਉਸ ਤੋਂ ਇਲਾਵਾ ਗਾਂਹ ਭੀਣ, ਅੱਗੇ ਰਸੂਲਪੁਰ ਤੱਕ ਇਹ ਸਾਡੇ ਪਿੰਡਾਂ ਨੂੰ ਲਿੰਕ ਕਰਦਾ ਆ। ਲਿੰਕ ਰੋਡ ਹੋਣ ਕਰਕੇ ਇੱਥੇ ਸ਼ਾਮ ਸਵੇਰੇ ਹੁਣ ਰਸ਼ ਬਹੁਤ ਰਹਿੰਦਾ ਜੀ। ਬਾਕੀ ਬਹੁਤ ਬਹੁਤ ਧੰਨਵਾਦ ਹੈ ਕਿਉਂਕਿ ਇਹ ਰੋਡ ਚੌੜਾ ਹੋਣ ਦੇ ਨਾਲ ਸਾਨੂੰ ਬਹੁਤ ਹੀ ਸੁਖਾਲਾ, ਕਿਉਂਕਿ ਸਾਡਾ ਘਰ ਰੋਡ ਦੇ ਉੱਪਰ ਬਹੁਤ ਤੰਗੀ ਆਉਂਦੀ ਸੀਗੀ।
ਜੀ, ਸ਼ੁਕਰੀਆ।
ਆ ਜੀ, ਆਉਣਾ ਜਾਣਾ ਬਹੁਤ ਵਧੀਆ ਆ, ਸੌਖਾ ਆ ਅਤੇ ਵੱਡੀ ਗੱਲ ਆ ਪਿੰਡ ਦਾ ਵਿਕਾਸ ਹੋ ਰਿਹਾ ਆ, ਜਿਹੜਾ ਕਿ ਅੱਜ ਦੇ ਸਮੇਂ ਦੇ ਵਿੱਚ ਸਮੇਂ ਦੀ ਲੋੜ ਆ ਅਤੇ ਸਮੇਂ ਦੇ ਹਾਣੀ ਬਣਾਉਣ ਦੇ ਲਈ ਜੋ ਨਵੀਆਂ ਟੈਕਨੀਕਸ, ਨਵੀਆਂ ਟੈਕਨੋਲੋਜੀ ਆ ਰਹੀ ਆ ਪਿੰਡ ਦੇ ਵਿੱਚ,
ਜੀ।
ਜੀ ਜੀ।
ਵਾਧਾ ਕੀਤਾ ਜਾ ਰਿਹਾ ਆ।
ਰਾਹਗੀਰਾਂ ਨੂੰ ਕੀ ਫਾਇਦਾ ਹੋਏਗਾ ਰੋਡ ਦੇ ਵਿੱਚ ਇੰਟਰਲੋਕ ਲੱਗਣ ਦੇ ਨਾਲ? ਦੇਖਿਆ ਜਾਵੇ ਰੋਡ ਕਾਫੀ ਚੌੜਾ ਨਜ਼ਰ ਆਉਂਦਾ, ਕੀ ਫਾਇਦਾ ਹੋਏਗਾ?
ਜਦੋਂ ਉਹਦੇ ਨਾਲ ਤਾਂ ਸਭ ਤੋਂ ਵੱਡਾ ਇਹ ਆ ਅਤੇ ਇੱਕ ਤਾਂ ਪਿੰਡ ਦੇ ਵਿੱਚ ਸਾਫ਼ ਸਫਾਈ, ਠੀਕ ਆ ਜੀ, ਆਉਣਾ ਜਾਣਾ ਸੌਖਾ ਹੋ ਜਾਏਗਾ, ਰਸਤਾ ਵਧੀਆ ਹੋਏਗਾ, ਰਾਹਗੀਰਾਂ ਨੂੰ ਲਾਂਘਾ ਵਧੀਆ ਰਹੇਗਾ ਤਾਂ ਆਉਣਾ ਜਾਣਾ ਸੌਖਾ ਬਹੁਤ ਵਧੀਆ ਹੋਏਗਾ ਜੀ।
ਜੀ ਜੀ।
ਜੀ ਜੀ, ਸ਼ੁਕਰੀਆ ਜੀ। ਕੀ ਨਾਮ ਜੀ ਆਪਣਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਪ੍ਰਿਆ ਤੇ ਮੈਂ ਜਲੰਧਰ ਤੋਂ ਆਈ ਹਾਂ।
ਕਿਸ ਤਰ੍ਹਾਂ ਲੱਗਦਾ ਪਿੰਡ ਜੱਬੋਵਾਲ ਦੇ ਵਿੱਚ ਤੁਸੀਂ ਲੰਘ ਰਹੇ ਸੀ ਅਚਾਨਕ?
ਬਹੁਤ ਵਧੀਆ ਭਾਜੀ, ਸਾਨੂੰ ਇਸ ਪਿੰਡ ਦਾ ਵਿਕਾਸ ਬਹੁਤ ਵਧੀਆ ਲੱਗਿਆ ਸੀ। ਇਸ ਪਿੰਡ 'ਚ ਆਉਂਦੇ ਜਾਂਦੇ ਰਹੀਦਾ ਵਾ, ਜਿੰਨੀ ਵਾਰੀ ਜਦੋਂ ਵੀ ਆਈਏ ਤੇ ਨਵਾਂ ਵਿਕਾਸ ਹੀ ਦੇਖਣ ਨੂੰ ਮਿਲਦਾ ਵਾ।
ਜੀ
ਕੱਲ੍ਹ ਮੈਂ ਇਸ ਪਿੰਡ ਦੀ ਉਹ ਮੈਂ ਇੱਕ ਪਾਰਕ ਵੀ ਦੇਖ ਕੇ ਆਈ ਹਾਂ, ਜਿੱਥੇ ਕਾਫੀ ਐਕਸਰਸਾਈਜ਼ ਵਾਲੇ ਝੂਟੇ ਵਗੈਰਾ ਵੀ ਲਗਾਏ ਆ, ਸਲਾਈਡਾਂ ਲਗਾਈਆਂ ਹੋਈਆਂ ਵਾ।
ਜੀ।
ਇੱਦਾਂ ਦੀਆਂ ਸਲਾਈਡਾਂ ਤਾਂ ਭਾਜੀ ਸਾਡੇ ਸ਼ਹਿਰ 'ਚ ਹੁੰਦੀਆਂ ਸੀ, ਕਿਸੇ ਪਿੰਡ 'ਚ ਨਹੀਂ ਦੇਖੀਆਂ, ਪਹਿਲੀ ਵਾਰੀ ਦੇਖੀਆਂ ਇਸ ਪਿੰਡ 'ਚ।
ਬੱਚੇ ਮੋਬਾਈਲਾਂ ਦੇ ਨਾਲ ਜੁੜੇ ਰਹਿੰਦੇ ਸੀ, ਛੋਟੇ ਛੋਟੇ ਬੱਚੇ ਅਕਸਰ ਉੱਠਦੇ ਹੀ ਮੋਬਾਈਲ ਮੰਗਦੇ ਸੀ। ਹੁਣ ਉੱਠਦੇ ਹੀ ਪਾਰਕਾਂ ਦੇ ਵਿੱਚ ਜਾਣਗੇ ਤੇ ਮੋਬਾਈਲਾਂ ਦੇ ਵਿੱਚੋਂ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਜ਼ਿੰਦਗੀ ਹੈਗੀ ਉਹ ਦੂਰ ਹੋ ਜਾਏਗੀ, ਛੋਟੇ ਬੱਚਿਆਂ ਦੀ ਖਾਸ ਕਰਕੇ।
ਹਾਂਜੀ, ਬਹੁਤ ਵਧੀਆ ਲੱਗਾ ਕਿਉਂਕਿ ਬੱਚੇ ਜਿਹੜੇ ਆ, ਕੱਲ੍ਹ ਮੈਂ ਦੇਖਿਆ ਕਿ ਕਾਫੀ ਧੁੰਦ ਸੀ, ਪਰ ਫਿਰ ਵੀ ਬੱਚੇ ਪਾਰਕ 'ਚ ਪਹੁੰਚੇ ਹੋਏ ਸੀ। ਉਹ ਬੱਚਿਆਂ ਨੂੰ ਇਹ ਬੈਨੀਫਿਟ ਆ ਕਿ ਉਹ ਜਿੱਦਾਂ 24 ਘੰਟੇ ਅੰਦਰ ਕਮਰਿਆਂ 'ਚ ਰਹਿੰਦੇ, ਗੇਮਸ ਖੇਡਦੇ ਆ। ਹੁਣ ਉਹਨਾਂ ਨੂੰ ਪਤਾ ਕਿ ਸਾਡੇ ਪਿੰਡ 'ਚ ਪਾਰਕਾਂ ਬਣੀਆਂ ਹੋਈਆਂ, ਸਲਾਈਡਸ ਲੱਗੀਆਂ ਵਾ, ਬੱਚੇ ਆਪਣਾ ਇੰਜੋਏ ਕਰ ਰਹੇ ਆ, ਉਹਨਾਂ ਦੀ ਐਕਟੀਵਿਟੀ ਹੋ ਰਹੀ, ਫਿਜ਼ੀਕਲ ਐਕਟੀਵਿਟੀ ਹੋ ਰਹੀ ਆ, ਉਹਨਾਂ ਦਾ ਮਾਇੰਡ ਵੀ ਸੈੱਟ ਹੋ ਰਿਹਾ। ਗੇਮਾਂ 'ਚੋਂ ਬਾਹਰ ਨਿਕਲ ਕੇ ਉਹ ਆਪਣੇ ਫਿਜ਼ੀਕਲ ਐਕਟੀਵਿਟੀ ਵੱਲ ਧਿਆਨ ਦੇ ਰਹੇ ਨੇ। ਇਹਦੇ ਕਰਕੇ ਬਹੁਤ ਵਧੀਆ। ਜਿਹੜੀਆਂ ਰੋਡ ਵੀ ਬਣੀਆਂ ਵਾ, ਉਹ ਵੀ ਬਹੁਤ ਵਧੀਆ ਵਾ। ਸਾਨੂੰ ਆਉਣਾ ਜਾਣਾ ਬਹੁਤ ਈਜ਼ੀ ਹੋ ਗਿਆ ਵਾ। ਅਸੀਂ ਆਉਂਦੇ ਜਾਂਦੇ ਹਾਂ, ਜਿੰਨੀ ਵਾਰੀ ਆਈਏ ਮਤਲਬ ਇਸ ਪਿੰਡ ਦੀ ਤਰੱਕੀ ਹੀ ਦੇਖੀ ਦੀ ਆ।
ਗ੍ਰਾਮ ਪੰਚਾਇਤ ਜੇ ਸਾਰੇ ਦੀ ਗੱਲ ਕੀਤੀ ਜਾਵੇ, ਪਿੰਡ ਜੱਬੋਵਾਲ ਦੇ ਨਗਰ ਨਿਵਾਸੀਆਂ ਦੀ ਗੱਲ ਕੀਤੀ ਜਾਵੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਮੈਂ ਤਾਂ ਉਹਨਾਂ ਨੂੰ ਜੀ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਆਪ ਦੇਖੋ ਕਿ ਸਮਝਦਾਰ ਆ ਤੁਸੀਂ, ਇਸ ਪਿੰਡ ਦੇ ਸਰਪੰਚ ਨੇ ਤੁਹਾਡੀ ਪਿੰਡ ਦੀ ਬਹੁਤ ਤਰੱਕੀ ਕਰਵਾਈ ਆ, ਪੂਰਾ ਨਕਸ਼ਾ ਬਦਲ ਕੇ ਰੱਖਤਾ।
ਜੀ ਜੀ ਜੀ
ਮੈਨੂੰ ਨਹੀਂ ਲੱਗਦਾ ਕਿ ਹੋਰ ਪਿੰਡਾਂ 'ਚ ਵੀ ਇੰਨਾ ਵਿਕਾਸ ਹੋਇਆ ਹੋਊਗਾ।
ਜੀ
ਇਸ ਕਰਕੇ ਅੱਗੇ ਤੋਂ ਵੀ ਤੁਸੀਂ ਇਹ ਧਿਆਨ ਰੱਖਿਓ, ਇਹ ਸਰਪੰਚ ਸਾਹਿਬ ਜ਼ਿਆਦਾ ਕਿ ਇਹ ਅੱਗੇ ਵੀ ਤੁਹਾਡੀ ਹੋਰ ਤਰੱਕੀ ਕਰਨ, ਤੁਹਾਨੂੰ ਹੋਰ ਸਹੂਲਤਾਂ ਮੁਹੱਈਆ ਕਰਵਾਉਣ।
ਜੀ ਜੀ ਜੀ, ਸ਼ੁਕਰੀਆ।
ਨਾਮ ਗਗਨ ਆ ਜੀ।
ਤੇ ਪਿੰਡ ਜੱਬੋਵਾਲ ਦੇ ਵਿਕਾਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਦੇਖਿਆ ਕਿ ਮੇਰੀ 23-24 ਸਾਲ ਦੀ ਉਮਰ ਹੋ ਗਈ ਆ ਕਿ ਜਦੋਂ ਤੋਂ ਮੈਂ ਹੋਸ਼ ਸਾਂਭੀ ਆ, ਪੰਚਾਇਤ ਨੇ ਉਹ ਕੰਮ ਨਹੀਂ ਕੀਤਾ ਜੋ ਇਸ ਸਾਲ ਬੀਬੀ ਜਸਵਿੰਦਰ ਕੌਰ ਜੀ ਨੇ ਕਰਕੇ ਦਿਖਾਇਆ ਹੈ।
ਜੀ। ਇੱਕ ਲੇਡੀਜ਼ ਦੇ ਕੰਮ ਕਰਨੇ, ਕਿਉਂਕਿ ਲੇਡੀਜ਼ ਦੇ ਵਾਸਤੇ ਬਹੁਤ ਮੁਸ਼ਕਲਾਵਾਂ ਵੀ ਆਉਂਦੀਆਂ, ਕਿਉਂਕਿ ਆਪਾਂ ਸਮਾਜ ਨੂੰ ਜਾਣਦੇ ਹਾਂ, ਆਪਾਂ ਸਮਾਜ ਦੇ ਵਿੱਚ ਵਿਚਰਦੇ ਵੀ ਹਾਂ, ਫਿਰ ਵੀ ਉਹਨਾਂ ਦੇ ਕੰਮ ਕੀਤੇ ਹੋਏ ਕੁਛ ਵਧੀਆ ਲੱਗਦੇ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਦੇਖੋ ਕਿ ਜਿਵੇਂ ਕਿ ਅੱਜ ਤੋਂ ਆਉਣ ਵਾਲੀ ਪਹਿਲੀਆਂ ਪੰਚਾਇਤਾਂ ਨੇ ਜੋ ਕੰਮ ਕੀਤਾ, ਉਹਦੇ ਵਿੱਚ ਬਹੁਤ ਕੁਛ ਮਤਲਬ ਕਹਿ ਦਈਏ ਕਿ ਹੁਣ ਬੱਚਿਆਂ ਵਾਸਤੇ ਉਹਨਾਂ ਨੇ ਪਾਰਕਾਂ ਬਣਾਤੀਆਂ ਆ, ਗਲੀਆਂ ਨਾਲੀਆਂ ਦੇ ਵਿੱਚ ਪਾਈਪ ਪਾ ਕੇ ਗਲੀਆਂ ਦੀ ਸਫਾਈ ਕਰ ਦਿੱਤੀ ਆ, ਸੜਕਾਂ ਚੌੜੀਆਂ ਕਰ ਦਿੱਤੀਆਂ। ਉਸ ਦੇ ਆਉਣ ਨਾਲ ਮਤਲਬ ਕਿ ਪਿੰਡ ਦਾ ਵੀ ਕਾਫੀ ਸੁਧਾਰ ਹੋਇਆ ਕਿ ਸਾਫ਼ ਸਫਾਈ ਦਾ ਵੀ ਖਾਸ ਧਿਆਨ ਰੱਖਿਆ। ਬਿਲਕੁਲ ਜੀ, ਬਿਲਕੁਲ।
ਜੀ
ਇਸ ਵਾਰ ਕਿ ਮਤਲਬ ਦੇਖਿਆ ਜਾਵੇ ਕਿ ਪਹਿਲਾਂ ਮਤਲਬ ਕਿ ਬਹੁਤ ਤਰ੍ਹਾਂ ਦੀਆਂ ਬਹੁਤ ਸਾਰੀਆਂ ਗ੍ਰਾਂਟਾਂ ਆਈਆਂ, ਬਟ ਇਸ ਵਾਰ ਜੋ ਸਰਪੰਚ ਨੂੰ ਗ੍ਰਾਂਟ ਆਈ, ਉਹਨੇ ਉਸ ਨੂੰ ਵੀ ਛੱਡ ਕੇ ਆਪਣੇ ਕੋਲੋਂ ਵੀ ਪੈਸਾ ਲਾ ਕੇ ਪਿੰਡ ਦਾ ਕਾਫੀ ਵਿਕਾਸ ਕੀਤਾ ਆ।
ਜੀ। ਜੇ ਰੋਡ ਦੀ ਗੱਲ ਕੀਤੀ ਜਾਵੇ, ਆਪਾਂ ਜਿੱਥੋਂ ਵਿਚਰਦੇ ਹਾਂ, ਕੁਛ ਰੋਡ ਦੇ ਵਿੱਚ ਇੰਟਰਲੋਕ ਬਲੋਕ ਲੱਗੇ ਆ, ਆਪਾਂ ਦੇਖੀਏ ਨਾਲ ਨਾਲ ਮਿਸਤਰੀ ਬਲੋਕ ਲਗਾਉਂਦੇ ਪਏ ਆ।
ਜੀ
ਬਲੋਕ ਜਿਹੜੇ ਇੰਟਰਲੋਕ ਲੱਗਣ ਦੇ ਨਾਲ ਕੁਛ ਰਸਤਾ ਵਧੀਆ ਲੱਗੇਗਾ
ਬਿਲਕੁਲ ਜੀ, ਬਿਲਕੁਲ। ਜਿਵੇਂ ਕਿ ਹੁਣ ਅਸੀਂ ਦੇਖ ਰਹੇ ਹਾਂ ਕਿ ਸਾਡੇ ਪਿੰਡ ਦੇ ਜਿਹੜੀ ਮੇਨ ਸੜਕ ਦੇ ਸਾਈਡ, ਦੋਨਾਂ ਸਾਈਡਾਂ 'ਤੇ ਇੰਟਰਲੋਕ ਲਾਈ ਜਾ ਰਹੀ ਆ।
ਜੀ।
ਉਸ ਇੰਟਰਲੋਕ ਲਾਉਣ ਦਾ ਸਾਨੂੰ ਫਾਇਦਾ ਵੀ ਬਹੁਤ ਹੈ, ਕਿਉਂਕਿ ਇੱਕ ਤਾਂ ਰੋਡ ਖੁੱਲ੍ਹਾ ਹੋ ਗਿਆ ਆ, ਨੰਬਰ 2 ਕਈ ਵਾਰ ਹੁੰਦਾ ਸੀ ਮਿੱਟੀ ਗਾਰਾ ਚਿਕਨਾਟ ਹੋਣ ਦੇ ਕਾਰਨ ਮੀਂਹ ਕਾਰਨ ਆ ਜਾਂਦਾ ਸੀ ਤਾਂ ਪਾਣੀ ਵੀ ਸਲਿੱਪਰੀ ਵੀ ਹੋ ਜਾਂਦਾ ਸੀ ਅਤੇ ਪਾਣੀ ਵੀ ਖੜ੍ਹਦਾ ਸੀਗਾ, ਜਿਸ ਕਾਰਨ ਇਹ ਵੀ ਆਪਾਂ ਨੂੰ ਜਿਹੜੀ ਦਿੱਕਤ ਆ ਰਹੀ ਸੀ, ਇਹ ਵੀ ਪ੍ਰੋਬਲਮ ਆਪਣੀ ਸੋਲਵ ਹੋ ਚੁੱਕੀ ਆ।
ਸਲਿੱਪਰੀ ਹੋ ਜਾਂਦਾ ਸੀਗਾ ਆਪਾਂ ਦੇਖਿਆ। ਜੀ ਜੀ। ਕਿੰਨਾ ਕੁ ਰਸਤਾ ਖੁੱਲ੍ਹਾ ਹੋ ਜਾਏਗਾ?
ਮਤਲਬ ਕਿ ਪਹਿਲਾਂ ਨਾਲੋਂ ਤਾਂ ਕਾਫੀ ਖੁੱਲ੍ਹਾ ਹੋ ਚੁੱਕਾ ਹੈ ਕਿ ਮਤਲਬ ਦੋ ਗੱਡੀਆਂ ਮਤਲਬ ਕਿ ਨੋਰਮਲ। ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡਾ ਵੀ ਜਿਹੜਾ ਪਿੰਡ ਆ ਆਪਣੇ ਇੱਕ ਪੰਜਾਬ ਦੇ ਨਕਸ਼ੇ 'ਤੇ ਇੱਕ ਉੱਭਰ ਕੇ ਆ ਰਿਹਾ ਆ, ਇਸ ਦੇ ਵਿਕਾਸ ਵਿੱਚ ਕਾਫੀ ਸੁਧਾਰ ਹੋ ਰਿਹਾ ਹੈ ਅਤੇ ਸਾਨੂੰ ਬੜੀ ਖੁਸ਼ੀ ਹੈ ਕਿ ਸਾਡਾ ਵੀ ਇੱਕ ਜਿਹੜਾ ਪਿੰਡ ਹੈ, ਇੱਕ ਮਤਲਬ ਕਿ ਬਹੁਤ ਸੋਹਣਾ ਪਿੰਡ ਬਣ ਰਿਹਾ ਹੈ ਕਿ ਜਿਸ ਦੀ ਚਰਚਾ ਪੂਰੇ ਪੰਜਾਬ ਵਿੱਚ ਨਹੀਂ ਸਗੋਂ ਪੂਰੇ ਭਾਰਤ ਦੇਸ਼ ਵਿੱਚ ਹੋ ਰਹੀ ਆ।
ਜਿਹੜੀ ਨੌਜਵਾਨ ਪੀੜ੍ਹੀ ਹੈਗੀ, ਤੁਹਾਡੇ ਜਿਹੜੇ ਯੂਥ ਹੈਗੇ, ਉਹਨਾਂ ਨੂੰ ਕਿੰਨੀ ਕੁ ਖੁਸ਼ੀ ਆਉਂਦੀ ਆ ਔਰ ਉਹ ਪੰਚਾਇਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਅਸੀਂ ਤਾਂ ਬਸ ਇਹੀ ਕਹਾਂਗੇ ਕਿ ਦੇਖੋ ਜੀ, ਪੰਚਾਇਤ ਚਾਹੇ ਜਿਹੜੀ ਮਰਜ਼ੀ ਹੋਵੇ, ਜੋ ਇਹਨਾਂ ਨੇ ਕੰਮ ਕੀਤਾ ਸਾਰੀ ਪੰਚਾਇਤ ਨੂੰ ਇਸੇ ਤਰੀਕੇ ਦੇ ਨਾਲ ਕੰਮ ਕਰਨਾ ਚਾਹੀਦਾ ਅਤੇ ਆਪਣੇ ਜਿਹੜਾ ਪਿੰਡ ਦਾ ਵਿਕਾਸ ਆ ਉਹਨੂੰ ਸਭ ਨੂੰ ਵਧੀਆ ਤਰੀਕੇ ਦੇ ਨਾਲ ਉੱਪਰ ਲੈ ਕੇ ਆਉਣਾ ਚਾਹੀਦਾ, ਤਾਂ ਜੋ ਕਿ ਪਿੰਡ ਦਾ ਵਿਕਾਸ ਵੀ ਹੋਵੇ ਅਤੇ ਪਿੰਡ ਦਾ ਨਾਂ ਵੀ ਰੋਸ਼ਨ ਹੋਵੇ ਅਤੇ ਪੰਚਾਇਤ ਦਾ ਵੀ ਅਤੇ ਸਗੋਂ ਸਾਰੇ ਨਗਰ ਦਾ ਨਾਮ ਰੋਸ਼ਨ ਹੋਵੇ।
ਜੀ। ਕਿਉਂਕਿ ਜਿਸ ਪਿੰਡ ਦੇ ਵਿੱਚ ਆਪਾਂ ਰਹਿੰਦੇ ਹਾਂ, ਜਿਸ ਮੁਹੱਲੇ ਦੇ ਵਿੱਚ ਰਹਿੰਦੇ ਹੈਗੇ ਹਾਂ, ਸਰਪੰਚ ਜਦੋਂ ਚੁਣੇ ਜਾਂਦੇ ਨੇ, ਹੁਣ ਵੀ ਵੋਟਾਂ ਦਾ ਬਿਗਲ ਵੱਜਣ ਦੀਆਂ ਬਿਲਕੁਲ ਤਿਆਰੀਆਂ ਹੋ ਰਹੀਆਂ, ਸਰਪੰਚ ਦਾ ਨੈਤਿਕ ਫਰਜ਼ ਵੀ ਬਣਦਾ ਕਿ ਆਪਣੇ ਪਿੰਡਾਂ ਦੀ ਨੁਹਾਰ ਨੂੰ ਬਦਲਣਾ।
ਜੀ ਬਿਲਕੁਲ
ਇਹ ਨਾ ਹੋਵੇ ਕਿ ਸਰਪੰਚਾਂ ਦੇ ਕੋਲ ਸਿਰਫ ਵਿਆਹ ਵਾਲੇ ਕਾਰਡ ਹੀ ਸ਼ਗਨ ਦੇਣੇ, ਵਿਆਹ ਹੀ ਖਾਣੇ, ਪਾਰਟੀਆਂ ਹੀ ਅਟੈਂਡ ਕਰਨੀਆਂ।
ਜੀ।
ਬਹੁਤ ਸਾਰੇ ਸਰਪੰਚਾਂ ਨੇ ਪਿੰਡਾਂ ਦੀ ਨੁਹਾਰ ਬਦਲ ਕੇ ਦਿਖਾਈ ਆ।
ਜੀ
ਉਹਨਾਂ ਪਿੰਡਾਂ ਦੇ ਨਾਲ ਨਾਲ ਜੇ ਇੱਕ ਪਿੰਡ ਜੱਬੋਵਾਲ ਦਾ ਨਾਮ ਦੇਖਿਆ ਜਾਵੇ, ਜੁੜਦਾ ਵਿਕਾਸ ਦੇ ਵਿੱਚ ਜਾਂ ਕਿਸ ਤਰ੍ਹਾਂ?
ਬਿਲਕੁਲ ਜੀ, ਬਿਲਕੁਲ। ਵਿਕਾਸ ਦੇ ਨਾਂ 'ਤੇ ਜਿਹੜਾ ਸਾਡਾ ਪਿੰਡ ਜੱਬੋਵਾਲਾ ਉਹ ਸਭ ਨੂੰ ਉੱਪਰ ਜਾ ਰਿਹਾ ਹੈ, ਕਿਉਂਕਿ ਹੋਰ ਮੇਰੇ ਹਿਸਾਬ ਨਾਲ ਪਿੰਡਾਂ ਵਿੱਚ ਇੰਨਾ ਵਿਕਾਸ ਨਹੀਂ ਹੋਇਆ ਜੋ ਪਿੰਡ ਜੱਬੋਵਾਲਾ ਦੇ ਵਿੱਚ ਹੋ ਰਿਹਾ ਆ।
ਜੀ।
ਜੀ।
ਅੱਗੇ ਨਾਲੋਂ ਕਿੰਨਾ ਕੁ ਵਧੀਆ ਲੱਗਦਾ ਜੇ ਆਪਾਂ ਦੇਖੀਏ ਗਰਾਊਂਡਾਂ ਬਣੀਆਂ ਹੈਗੀਆਂ ਬੱਚਿਆਂ ਦੇ ਵਾਸਤੇ, ਕਿਉਂਕਿ ਬੱਚੇ ਮੋਬਾਈਲਾਂ ਦੇ ਉੱਪਰ ਲੱਗੇ ਰਹਿੰਦੇ ਸੀ, ਹੁਣ ਬੱਚੇ ਮੋਬਾਈਲਾਂ ਦੀ ਨਿਆਤ ਤੋਂ ਥੋੜ੍ਹਾ ਦੂਰ ਆਏ ਹੈਗੇ ਆ।
ਜੀ
ਬੱਚਿਆਂ ਦੀ ਨਿਗਾਹ ਦੇ ਉੱਪਰ ਜਿਹੜੀ ਨਵੇਂ ਨਵੇਂ ਬੱਚੇ ਹੈਗੇ, ਛੋਟੇ ਛੋਟੇ ਬੱਚੇ ਆ, ਉੱਠਦਿਆਂ ਸਾਰ ਹੀ ਮੋਬਾਈਲ ਮੰਗਦੇ ਸੀ।
ਉਹਨਾਂ ਦੇ ਜੀਵਨ ਦੇ ਅੰਦਰ ਵੀ ਬਹੁਤ ਵੱਡੀ ਤਬਦੀਲੀ ਆਈ ਹੈ। ਜਦੋਂ ਗਰਾਊਂਡ ਦੇ ਵਿੱਚ ਦੇਖਦੇ ਹੋ, ਪਾਰਕਾਂ ਦੇ ਵਿੱਚ ਦੇਖਦੇ ਹੋ, ਵੱਡੇ ਝੂਲਿਆਂ ਦੀ ਜੇ ਗੱਲ ਕੀਤੀ ਜਾਵੇ, ਉਹਨਾਂ ਦੇ ਵਿੱਚ ਬਹੁਤ ਵੱਡੇ ਜਿਹੜੇ ਹੈਗੇ ਆ ਨੌਜਵਾਨ ਜਿਹੜੇ ਹੈਗੇ ਫਾਇਦਾ ਲੈ ਰਹੇ ਆ। ਜੀ
ਜੀ ਬਿਲਕੁਲ, ਮੈਂ ਇਸ ਗੱਲ ਤੋਂ ਸਰਪੰਚ ਸਾਹਿਬ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਜਿਨ੍ਹਾਂ ਨੇ ਇਸ ਪਿੰਡ ਦੇ ਵਿੱਚ ਗਰਾਊਂਡ ਲੈ ਕੇ ਆਂਦੀ, ਪਾਰਕਾਂ ਬਣਾਈਆਂ, ਕਿਉਂਕਿ ਬੱਚੇ ਇੱਕ ਤਾਂ ਮੋਬਾਇਲ ਤੋਂ ਦੂਰ ਰਹਿੰਦੇ ਆ ਅਤੇ ਨੰਬਰ ਦੋ ਬੱਚੇ ਨੇ ਕਬੱਡੀ ਖੇਡ ਰਹੇ, ਨਸ਼ਿਆਂ ਤੋਂ ਵੀ ਦੂਰ ਰਹਿ ਰਹੇ ਆ।
ਜੀ
ਅਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਸਾਡੇ ਪਿੰਡ ਦੇ ਜਿਹੜੇ ਨੌਜਵਾਨ ਬੱਚੇ ਆ ਜਾਂ ਮਤਲਬ ਕਹਿ ਦਈਏ ਕਿ ਛੋਟੇ ਬੱਚੇ ਜਾਂ ਬੜੇ ਨੌਜਵਾਨ ਕਿ ਕਬੱਡੀ ਦੀ ਗੇਮ ਖੇਡ ਰਹੇ ਆ ਜਾਂ ਕੁਛ ਹੋਰ ਵੀ ਆ, ਪਾਰਕਾਂ ਵਿੱਚ ਜਾ ਕੇ ਆਪਣਾ ਮਨੋਰੰਜਨ ਕਰ ਰਹੇ, ਕ੍ਰਿਕਟ ਖੇਡ ਰਹੇ ਆ, ਟੇਬਲ ਟੈਨਿਸ ਖੇਡ ਰਹੇ ਜਾਂ ਕੁਛ ਵੀ ਕਹਿ ਰਹੀ ਹੈ ਕਿ ਮਤਲਬ ਜੀ ਇਹ ਮਤਲਬ ਮੋਬਾਇਲ ਦਾ ਕਹਿ ਦਈਏ ਕਿ ਫਾਇਦੇ ਘੱਟ ਨੁਕਸਾਨ ਜ਼ਿਆਦਾ ਹੈ।
ਜੀ
ਇੱਕ ਇਕੱਲਾ ਆਪਾਂ ਕਹਿ ਦਈਏ ਅੱਖਾਂ ਦੀ ਰੋਸ਼ਨੀ ਦਾ ਹੀ ਨਹੀਂ, ਸਗੋਂ ਸਾਡੇ ਮਾਨਸਿਕ ਸੰਤੁਲਨ ਨੂੰ ਵੀ ਵਿਗਾੜ ਰਿਹਾ, ਕਿਉਂਕਿ ਅਸੀਂ ਫੋਨ 'ਤੇ ਅੱਜ ਕੱਲ੍ਹ ਆਪਣੇ ਮਤਲਬ ਕੰਮ ਦੀ ਚੀਜ਼ ਘੱਟ ਅਤੇ ਗਲਤ ਚੀਜ਼ਾਂ ਕੁਛ ਜ਼ਿਆਦਾ ਦੇਖ ਰਹੇ ਹਾਂ।
ਜੀ,
ਕਿ WhatsApp ਦਾ ਦੇਖਿਆ ਜਾਵੇ ਤਾਂ ਅਸੀਂ ਯੂਸ ਮਤਲਬ ਕਿਸੇ ਮਤਲਬ ਹੋਰ ਤਰੀਕੇ ਨਾਲ ਕਰਨਾ ਚਾਹੁੰਦੇ, ਪਰ ਅਸੀਂ ਕਰ ਕਿਸੇ ਹੋਰ ਤਰੀਕੇ ਨਾਲ ਰਹੇ ਹਾਂ। ਨਹੀਂ ਦੇਖੋ ਜੀ, ਮਤਲਬ ਕਿ ਪਿੰਡ ਦੇ ਲੋਕ ਜੋ ਮਰਜ਼ੀ ਕਹਿਣ ਕਿ ਸਰਪੰਚ ਜਾਂ ਕਿਸ ਪਾਰਟੀ ਦਾ ਜਾਂ ਕਿਸ ਤਰ੍ਹਾਂ ਦਾ ਵੀ ਆ, ਪਰ ਜੋ ਸਰਪੰਚ ਪਿੰਡ ਦੇ ਵਿਕਾਸ ਲਈ ਕਰ ਰਿਹਾ ਹੈ ਉਸ ਚੀਜ਼ ਨੂੰ ਇੱਕ ਅਲੱਗ ਨਜ਼ਰੀਏ ਤੋਂ ਦੇਖਣਾ ਚਾਹੀਦਾ, ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਕਿ ਚਾਹੇ ਕਾਂਗਰਸ ਦਾ ਚਾਹੇ ਅਕਾਲੀ ਕੋਈ ਵੀ ਪਾਰਟੀ ਦਾ ਸਰਪੰਚ ਆ, ਉਹਨੇ ਇੰਨਾ ਕੰਮ ਨਹੀਂ ਕਰਕੇ ਦਿਖਾਇਆ, ਪਿੰਡ ਦਾ ਵਿਕਾਸ ਨਹੀਂ ਕੀਤਾ ਜੋ ਇਸ ਸਰਪੰਚ ਨੇ ਕਰਕੇ ਵਿਖਾਇਆ ਜੀ।
ਕਿਉਂਕਿ ਸਰਪੰਚ ਤਾਂ ਐਕਚੁਅਲ ਪਿੰਡ ਦਾ ਹੁੰਦਾ।
ਜੀ
ਬਹੁਤ ਵਾਰੀ ਸਰਪੰਚਾਂ ਨੂੰ ਪਾਰਟੀਆਂ ਦੇ ਵਿੱਚ ਗਿਣ ਲੈਂਦੇ ਆ, ਪਾਰਟੀ ਦਾ ਮੁੱਦਾ ਬਣਾ ਲੈਂਦੇ ਕਿ ਸਰਪੰਚ ਫਲਾਣੇ ਧੜੇ ਦਾ।
ਜੀ,
ਸਰਪੰਚ ਤਾਂ ਕਿਸੇ ਵੀ ਪਾਰਟੀ ਦਾ ਨਹੀਂ ਹੁੰਦਾ, ਸਰਪੰਚ ਤਾਂ ਨਗਰ ਦਾ ਆ।
ਤਾਂ ਨਗਰ ਦਾ ਜੀ।
ਜਦੋਂ ਰਿਸ਼ਤੇਦਾਰ ਆਉਂਦੇ ਆ, ਜਦੋਂ ਸੱਜਣ ਆਉਂਦੇ ਆ, ਜਦੋਂ ਸਕੇ ਸੰਬੰਧੀ ਆਉਂਦੇ ਆ, ਉਹ ਪਿੰਡ ਦੀ ਸਫਾਈ ਵੇਖਦੇ ਆ ਤੇ ਕੀ ਉਹ ਬੋਲਦੇ ਪਿੰਡ ਦੇ ਬਾਰੇ।
ਜੀ ਜੀ, ਜੇ ਮਤਲਬ ਕਿ ਦੇਖ ਲਿਆ ਜਾਵੇ ਕਿ ਸਰਪੰਚ ਸਾਹਿਬ ਕੁਛ ਵੀ ਮਤਲਬ ਕਿ ਕੋਈ ਵੀ ਆਉਂਦਾ ਹੈ ਜਾਂ ਕੋਈ ਵੀ ਮਤਲਬ ਬਾਹਰਲੇ ਮਤਲਬ ਨਗਰ ਤੋਂ ਕੋਈ ਵੀ ਆਉਂਦਾ, ਤਾਂ ਮਤਲਬ ਕਿ ਹੋਰ ਬਾਕੀ ਪੰਚਾਇਤਾਂ ਨੂੰ ਤਾਂ ਕੋਈ ਪੁੱਛਣਾ ਨਹੀਂ, ਇਹੀ ਪੁੱਛ ਰਹੇ ਕਿ ਇਸ ਵਾਰ ਸਰਪੰਚ ਕੌਣ ਸੀ ਅਤੇ ਸਰਪੰਚ ਨੇ ਕੀ ਕੰਮ ਕਰਕੇ ਵਿਖਾਇਆ। ਅਤੇ ਮਤਲਬ ਕਿ ਅਸੀਂ ਇਹੀ ਗੱਲ ਆਖਿਰ 'ਤੇ ਕਹਿਣਾ ਚਾਹੁੰਦੇ ਹਾਂ ਕਿ ਸਰਪੰਚ ਨੇ ਜੋ ਵੀ ਕੀਤਾ ਪਿੰਡ ਦੇ ਵਿਕਾਸ ਲਈ, ਉਹ ਇੰਨਾ ਹੋਰ ਕੋਈ ਨਹੀਂ ਕਰ ਸਕਿਆ।
ਸਾਰੀ ਪੰਚਾਇਤ, ਸਾਰਾ ਨਗਰ, ਕਿਉਂਕਿ ਸਰਪੰਚ ਇਕੱਲਾ ਵੀ ਕੁਝ ਨਹੀਂ ਕਰ ਸਕਦਾ, ਸਾਰੀ ਪੰਚਾਇਤ ਦਾ ਸਹਿਯੋਗ ਹੋਣਾ ਬੜਾ ਜ਼ਰੂਰੀ ਆ।
ਜੀ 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 ਜੀ
ਫਿਰ ਪੰਚਾਇਤ ਦੇ ਨਾਲ ਪੂਰੇ ਨਗਰ ਦਾ ਹੋਣਾ ਬੜਾ ਜ਼ਰੂਰੀ ਆ।
ਜੀ
ਉਹਦੇ ਨਾਲ ਨਾਲ ਜਿਹੜੇ ਸਾਡੇ NRI ਵੀਰ ਵਿਦੇਸ਼ਾਂ ਦੇ ਵਿੱਚ ਬੈਠੇ, ਜਿਨ੍ਹਾਂ ਦਾ ਜਿਹੜਾ ਦਿਲ ਹੈਗਾ ਆ ਪੰਜਾਬ ਦੇ ਲਈ, ਆਪਣੀ ਜਨਮ ਭੂਮੀ ਦੇ ਲਈ ਹਮੇਸ਼ਾ ਧੜਕਦਾ ਰਹਿੰਦਾ, ਜਦੋਂ ਉਹ ਪਿੰਡ ਦੇ ਵਿਕਾਸ ਨੂੰ ਵੇਖਦੇ ਹੋ, ਸਾਰੀ ਪੰਚਾਇਤ ਨੂੰ ਇਹ ਕੀ ਵਧਾਈ ਦੇ ਪਾਤਰ ਹੈ, ਕੀ NRI ਵਧਾਈ ਦੇ ਪਾਤਰ ਹੈ, ਕੀ ਪਿੰਡ ਦੇ ਸੱਜਣ, ਕੀ ਪਿੰਡ ਦੀ ਪੰਚਾਇਤ, ਕੀ ਪਿੰਡ ਦੇ ਸਰਪੰਚ ਸਾਹਿਬਾਨ, ਪਿੰਡ ਦੇ ਲੰਬੜਦਾਰ ਸਾਹਿਬਾਨ, ਕਿਉਂਕਿ ਵਿਕਾਸ ਤਾਂ ਸਾਰੇ ਪਿੰਡ ਦਾ ਹੋਇਆ, ਕੀ ਉਹ ਸਾਰੇ ਵਧਾਈ ਦੇ ਪਾਤਰ ਹੈ?
ਜੀ ਜੀ ਬਿਲਕੁਲ ਜੀ, ਬਿਲਕੁਲ। ਜਿਵੇਂ ਤੁਸੀਂ ਦੱਸਿਆ ਕਿ ਪਿੰਡ ਦੇ ਵਿਕਾਸ 'ਚ ਇਕੱਲਾ ਸਰਪੰਚ ਦਾ ਨਹੀਂ, ਪੰਚਾਇਤ ਮੈਂਬਰਾਂ ਦਾ ਵੀ, NRI ਵੀਰਾਂ ਦਾ ਵੀ, ਹੋਰ ਵੀ ਆਪਣੇ ਪੂਰੇ ਨਗਰ ਦਾ ਸਹਿਯੋਗ ਹੈ, ਕਿਉਂਕਿ ਇਕੱਲਾ ਬੰਦਾ ਕੁਛ ਨਹੀਂ ਕਰ।
ਦੇਸ਼ ਸੇਵਕ ਤੋਂ ਜਗਤਾਰ ਸਿੰਘ ਜੱਬੋਵਾਲ ਨੂੰ ਦਿਓ ਇਜਾਜ਼ਤ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਦੇ ਵਾਸਤੇ 94650 13313 ਤੇ ਕਰੋ ਸੰਪਰਕ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।